ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਵਿਖੇ ਜਾ ਕੇ ਸ਼ਹਾਦਤ ਦੇ ਦਿੱਤੀ ਧਰਮ ਦੇ ਲਈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਵਿਖੇ ਪਹੁੰਚਦੇ ਹਨ। ਬਹੁਤ ਦੁੱਖ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਦੋਂ ਗੁਰੂ ਗੁਰੂ ਗੋਬਿੰਦ ਰਾਏ ਜੀ ਦੇ ਸਨਮੁਖ ਹੁੰਦੇ ਹਨ, ਬਹੁਤ ਰੋ ਰਹੇ ਹਨ ਜੈਤਾ ਜੀ। ਗੁਰੂ ਮਹਾਰਾਜ ਭਾਈ ਜੈਤਾ ਜੀ ਨੂੰ ਕੀ ਕਹਿ ਰਹੇ ਹਨ? ਮੇਰੇ ਪਿਆਰਿਆ ਪੁੱਤਰਾ ਰੰਗਰੇਟਿਆ ਓਏ, ਗੁਰੂ ਦੇ ਬੇਟਿਆ ਬਿਲਕੁਲ ਰੋਵਣਾ ਨਹੀਂ। ਜੋ ਹੋਇਆ ਅਕਾਲ ਦੇ ਹੁਕਮ ਅੰਦਰ, ਉਹਦੇ ਹੁਕਮ ਤੋਂ ਬਿਨਾਂ ਕੁਝ ਹੋਵਣਾ ਨਹੀਂ। ਤੇਰੇ ਵਰਗਿਆਂ ਤੋਂ ਬਿਨਾਂ ਗੁਲਾਮੀ ਵਾਲਾ ਜਿਹੜਾ ਦਾਗ ਹੋਰ ਕਿਸੇ ਨੇ ਧੋਵਣਾ ਨਹੀਂ। ਭਾਈ ਜੈਤੇ ਨੂੰ ਕਹਿਣ ਜੱਫੀ ਪਾ ਸਤਿਗੁਰ, ਬਿਲਕੁਲ ਚਿੰਤਾ 'ਚ ਚਿੱਤ ਡਬੋਵਣਾ ਨਹੀਂ। ਚੜ੍ਹਦੀ ਕਲਾ 'ਚ ਚਿੱਤ ਜਸਪਾਲ ਰੱਖਣਾ, ਐਵੇਂ ਗਮਾਂ ਦਾ ਹਾਰ ਪਰੋਵਣਾ ਨਹੀਂ। ਕਿਉਂ ਰੋਨਾ ਤੂੰ? ਤੂੰ ਮੈਨੂੰ ਹੁਣ ਇੱਦਾਂ ਦੱਸ, ਜਦੋਂ ਮੇਰੇ ਪਿਤਾ ਜੀ ਦਾ ਸੀਸ ਉਤਰਿਆ ਉੱਥੇ ਕੈਸਾ ਮਾਹੌਲ ਸੀ, ਇਹ ਦੱਸ ਮੈਨੂੰ। ਗੁਰੂ ਗੋਬਿੰਦ ਰਾਏ ਜੀ ਪੁੱਛਦੇ ਹਨ ਭਾਈ ਜੈਤਾ ਜੀ ਨੂੰ, ਭਾਈ ਜੈਤਿਆ ਖੋਲ ਗੱਲ ਦੱਸ ਮੈਨੂੰ ਸਾਰੀ, ਉੱਥੇ ਦੀ ਤੈਨੂੰ ਤਾਂ ਸਾਰ ਹੋਣੀ। ਕੈਸਾ ਸਮਾਂ ਸੀ ਮੇਰੇ ਗੁਰੂ ਪਿਤਾ ਉੱਤੇ ਜਦੋਂ ਜ਼ਾਲਮ ਦੀ ਚੱਲੀ ਤਲਵਾਰ ਹੋਣੀ। ਸਾਰੇ ਸਿੱਖ ਇਕੱਠੇ ਹੋ ਕੇ ਆਏ ਹੋਣੇ, ਪਾਈ ਜ਼ਾਲਮਾਂ ਤਾਈਂ ਫਿਟਕਾਰ ਹੋਣੀ। ਉਸ ਵਕਤ ਉੱਥੇ ਕਿੰਨੀ ਕੁ ਸਿੱਖ ਜਨਤਾ ਸੇਵਾ ਕਰਨ ਲਈ ਖਬਰਦਾਰ ਹੋਣੀ। ਬਹੁਤ ਸਿੱਖ ਹੋਣਗੇ ਉੱਥੇ। ਪਿਤਾ ਗੁਰੂ ਦਾ ਸੀਸ ਜਦੋਂ ਉਤਰਿਆ ਸੀ, ਮਚ ਗਈ ਸਭ ਪਾਸੇ ਹਾਹਾਕਾਰ ਹੋਣੀ। ਚੌਂਕ ਚਾਂਦਨੀ ਵਿੱਚ ਉਸ ਸਮੇਂ ਜਨਤਾ ਇਕੱਠੀ ਦੇਖਣ ਲਈ ਕਈ ਹਜ਼ਾਰ ਹੋਣੀ। ਕਾਲੇ ਵਾਲੀਏ ਗੁਰੂ ਮੇਰੇ ਪਿਤਾ ਜੀ ਦੀ ਜੁੜੀ ਸੁਰਤੀ ਕਿਵੇਂ ਨਾਲ ਨਿਰੰਕਾਰ ਹੋਣੀ। ਮੈਨੂੰ ਦੱਸ, ਉਸ ਵਕਤ ਮੇਰੇ ਪਿਤਾ ਜੀ ਦੀ ਸੁਰਤੀ ਕਿਵੇਂ ਨਿਰੰਕਾਰ ਨਾਲ ਜੁੜੀ ਹੋਣੀ, ਦੱਸ ਮੈਨੂੰ ਉੱਥੇ ਦਾ। ਤਾਂ ਭਾਈ ਜੈਤਾ ਜੀ ਨੇ ਜੋ ਕਿਹਾ ਦੱਸਿਆ, ਨੀਵੀਆਂ ਪਾ ਕੇ ਦੱਸ ਰਹੇ ਆ। ਕਹਿੰਦੇ ਆ, ਗੱਲ ਪੁੱਛਣ ਤੇ ਗੁਰੂ ਨੂੰ ਭਾਈ ਜੈਤਾ ਜੀ ਗੱਲ ਖੋਲ ਕੇ ਸੱਚ ਸੁਣਾਉਂਦੇ ਸੀ। ਦਾਤਾ ਹੋਣਗੇ ਸਿੱਖ ਭਾਵੇਂ ਬਹੁਤ ਸਾਰੇ, ਉਸ ਸਮੇਂ ਸਭ ਮੁੱਕਰਦੇ ਜਾਵਦੇ ਸੀ। ਸਾਰੇ ਮੁੱਕਰ ਗਏ।
ਕੋਈ ਨਾ ਕਹਾਵੇ ਆਪਣੇ ਆਪ ਨੂੰ ਸਿੱਖ, ਆਪਣੇ ਆਪ ਨੂੰ ਸਿੱਖ ਨਾ ਕੋਈ ਆਖੇ, ਆਪਣੇ ਆਪ ਨੂੰ ਪਏ ਲੁਕਾਂਵਦੇ ਸੀ। ਪਕੜੇ ਜਾਈਏ ਨਾ ਸਿੱਖ ਅਖਵਾ ਕਰਕੇ, ਡਰ ਜ਼ਾਲਮ ਹਕੂਮਤ ਦਾ ਖਾਂਵਦੇ ਸੀ। ਸਿਰ ਧੜ ਤੋਂ ਗੁਰੂ ਦਾ ਜੁਦਾ ਕਰਕੇ ਪਾਪੀ ਘਰ ਘਰ ਸੁਨੇਹਾ ਪਹੁੰਚਾਉਂਦੇ ਸੀ। ਸਤਿਗੁਰੂ ਜੀ ਦਾ ਸੀਸ ਕੱਟਿਆ ਗਿਆ, ਫਿਰ ਸਾਰੇ ਘਰ ਘਰ ਸੁਨੇਹੇ ਪਹੁੰਚਾਏ, ਕੋਈ ਹੈ ਸਿੱਖ, ਤੁਹਾਡੇ ਗੁਰੂ ਦਾ ਸਿਰ ਵੱਢਿਆ ਪਿਆ, ਚੱਕ ਲਿਆਓ, ਧੜ ਚੱਕ ਲਿਆਓ। ਕੌਣ ਚੱਕੇ? ਲਿਆਓ ਚੁੱਕ ਸਰੀਰ ਆਪਣੇ ਗੁਰੂ ਜੀ ਦਾ, ਜੇ ਕੋਈ ਹੈ ਸਿੱਖ, ਡੋਂਡੀ ਪਟਾਮਦੇ ਸੀ। ਸਿੱਖ ਮਤੀ ਦਾਸ ਦਿਆਲੇ ਸਤੀ ਦਾਸ ਤਾਈਂ, ਯਾਦ ਕਰ ਕਰ ਚਿੱਤ ਡੁਲਾਉਂਦੇ ਸੀ। ਸਿੱਖਾਂ ਦੇ ਸਾਹਮਣੇ ਸੀ ਵੀ ਭਾਈ ਮਤੀ ਦਾਸ ਜੀ ਦਾ ਦਫਾੜ ਕਿਵੇਂ ਕੀਤਾ ਆਰੇ ਦੇ ਨਾਲ, ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਕਿਵੇਂ ਜਿਉਂਦੇ ਨੂੰ ਸਾੜ ਦਿੱਤਾ ਗਿਆ, ਭਾਈ ਦਿਆਲਾ ਜੀ ਨੂੰ ਉੱਬਲਦੀ ਦੇਗ ਵਿੱਚ ਉਬਾਲ ਕੇ ਕਿਵੇਂ ਜ਼ਾਲਮਾਂ ਨੇ ਸ਼ਹੀਦ ਕੀਤਾ ਗਿਆ। ਇਹ ਸਾਰੇ ਸੀਨ ਸਿੱਖਾਂ ਦੇ ਸਾਹਮਣੇ ਸਨ। ਕੋਈ ਡਰਦਾ ਮਾਰਾ ਕਹੇ ਨਾ ਮੈਂ ਸਿੱਖ। ਭਾਈ ਜੈਤਾ ਜੀ ਦੱਸਦੇ ਹਨ, ਡਰਦੇ ਮਾਰੇ ਜਸਪਾਲ ਆਪਣੇ ਘਰਾਂ ਵਿੱਚੋਂ ਰਤਾ ਭਰ ਵੀ ਬਾਹਰ ਨਾ ਆਉਂਦੇ ਸੀ। ਜਦੋਂ ਇਹ ਗੱਲ ਸੁਣੀ ਨਾ, ਤਾਂ ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ, ਭਾਈ ਜੈਤਾ ਜੀ ਕੋਲੋਂ ਗੱਲ ਸੁਣ ਸਤਿਗੁਰ, ਆਖਣ ਲੁਕਣ ਦਾ ਕੰਮ ਮੁਕਾ ਦਿਆਂਗਾ, ਰਹਿ ਸਕੂ ਨਾ ਲੱਖਾਂ ਦੇ ਵਿੱਚ ਲੁਕਿਆ, ਐਸਾ ਸਿੱਖ ਦਾ ਰੂਪ ਬਣਾ ਦਿਆਂਗਾ। ਮੈਂ ਲੁਕਣ ਨਹੀਂ ਦਊਂਗਾ ਹੁਣ ਸਿੱਖ ਨੂੰ। ਇੱਥੇ ਵੀ ਪ੍ਰੋਗਰਾਮ ਬਣਾ ਲਿਆ, ਮੈਂ ਐਸਾ ਰੂਪ ਬਣਾਉਣਾ, ਐਸਾ ਖਾਲਸਾ ਪੰਥ ਸਾਜੂਗਾ। ਕੈਸਾ ਗੁਰੂ ਦਾ ਸਿਦਕੀ ਸਿੱਖ ਹੁੰਦਾ, ਸਾਰੇ ਜਗਤ ਨੂੰ ਇਹ ਸਮਝਾ ਦਿਆਂਗਾ, ਜਿਵੇਂ ਲੱਖਾਂ ਹੀ ਮਿਰਗਾਂ ਵਿੱਚ ਸ਼ੇਰ ਦਿਸੇ, ਐਸਾ ਸਿੱਖ ਨੂੰ ਸ਼ੇਰ ਬਣਾ ਦਿਆਂਗਾ। ਜਿਵੇਂ ਲੱਖਾਂ ਹੀ ਮਿਰਗਾਂ ਦੇ ਵਿੱਚ ਸ਼ੇਰ ਲਹਿਦੇ ਹੀ ਦਿਖੇਗਾ, ਐਸਾ ਸ਼ੇਰ ਬਣਾਵਾਂਗਾ। ਜਿਵੇਂ ਦਿਸੇ ਘੋੜਾ ਲੱਖਾਂ ਖੋਤਿਆਂ 'ਚ, ਲੱਖਾਂ ਪੰਛੀਆਂ 'ਚ ਹੰਸ ਚਮਕਾ ਦਿਆਂਗਾ, ਭਾਵੇਂ ਲੱਖਾਂ ਦੀ ਭੀੜ ਵੀ ਪਈ ਹੋਵੇ, ਇੱਕੋ ਇੱਕੋ ਸਿੱਖ ਨੂੰ ਦੂਰੋਂ ਦਿਖਾ ਦਿਆਂਗਾ। ਸਿੱਖ ਨੂੰ ਅੰਮ੍ਰਿਤ ਦੀ ਦਾਤ ਜਸਪਾਲ ਦੇ ਕੇ ਸਵਾ ਲੱਖ ਦੇ ਨਾਲ ਲੜਾ ਦਿਆਂਗਾ। ਇੱਥੇ ਗੁਰੂ ਸਾਹਿਬ ਨੂੰ ਜੋਸ਼ ਆਇਆ, ਇਤਨਾ ਜ਼ਾਲਮ ਹਕੂਮਤ ਦਾ ਡਰ, ਇਹ ਮੈਂ ਡਰ ਦੂਰ ਕਰਨਾ। ਸਤਿਗੁਰੂ ਨੇ ਸੋਚ ਲਿਆ। ਪਿਤਾ ਗੁਰੂ ਦੇ ਸਿਰ ਦਾ ਸੰਸਕਾਰ ਕਰਕੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਕੀਤਾ ਗੁਰੂ ਸਾਹਿਬ ਨੇ। ਕਹਿਣ ਹੋਰ ਨਹੀਂ ਜ਼ੁਲਮ ਹੁਣ ਸਹਾਂਗਾ ਮੈਂ, ਜਿੰਨਾ ਚਿਰ ਨਾ ਪੁੱਟਾਂ ਜਲ ਜੜ ਜ਼ਾਲਮਾਂ ਦੀ, ਰਤਾ ਭਰ ਨਾ ਟਿਕ ਕੇ ਬਹਾਂਗਾ ਮੈਂ।
ਸ਼ਾਂਤੀ ਦੀ ਹੱਦ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੀਸ ਦੇ ਦਿੱਤਾ। ਇਹ ਤੋਂ ਵੱਧ ਕਿਹੜੀ ਸ਼ਾਂਤੀ ਹੋ ਸਕਦੀ ਹੈ? ਕਹਿੰਦੇ ਹੁਣ ਨਹੀਂ ਮੈਂ ਟਿਕਾਂਗਾ। ਜਿਸ ਕੰਮ ਲਈ ਭੇਜਿਆ ਅਕਾਲ ਮੈਨੂੰ, ਉਹ ਕੰਮ ਸਿਰੇ ਚਾੜ੍ਹ ਕੇ ਹੀ ਰਹਾਂਗਾ, ਉਹ ਕੰਮ ਸਿਰੇ ਚਾੜ੍ਹ ਕੇ ਹੀ ਰਹਾਂਗਾ ਮੈਂ, ਭਾਵੇਂ ਕੁਝ ਵੀ ਹੋਵੇ ਤਾਂ ਪਿਆ ਹੋਵੇ, ਜ਼ਾਲਮ ਬਾਦਸ਼ਾਹ ਅੱਗੇ ਨਹੀਂ ਢਹਾਂਗਾ ਮੈਂ। ਕਾਲੇ ਵਾਲੀਏ ਧਰਮ ਬਚਾਉਣ ਖਾਤਰ ਇੱਕੋ ਓਟ ਅਕਾਲ ਦੀ ਲਹਾਂਗਾ ਮੈਂ। ਇੱਥੇ ਫਿਰ ਪ੍ਰੋਗਰਾਮ ਬਣਾਇਆ ਗੁਰਮੁਖ ਪਿਆਰਿਓ। ਸਤਿਗੁਰੂ ਜੀ ਨੇ ਉੱਚੀ ਸਾਰੀ ਸੰਗਤ ਨੂੰ, ਸਾਰੇ ਸਿੱਖਾਂ ਨੂੰ, ਪਿਆਰਿਆਂ ਨੂੰ ਉੱਚੀ ਖੋਲ੍ਹ ਕੇ ਕਿਹਾ, ਆਜੋ ਮੈਂ ਐਸਾ ਖਾਲਸਾ ਪੰਥ ਸਾਜਣ ਲੱਗਿਆ। ਸਾਰਿਆਂ ਨੂੰ ਸੱਦਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਖੱਤਰੀ, ਬ੍ਰਾਹਮਣ, ਸੂਦ, ਵੈਸ, ਇਸਤਰੀ, ਪੁਰਸ਼ ਕੋਈ ਵੀ ਹੋਵੇ, ਇਹ ਸੱਦਾ ਸਾਰਿਆਂ ਲਈ ਹੈ। ਮੇਰੇ ਪੰਥ ਵਿੱਚ ਸਾਰੇ ਹੀ ਆ ਸਕਦੇ ਹਨ, ਕਿਸੇ ਨੂੰ ਕੋਈ ਮਨਾ ਨਹੀਂ ਹੈ। ਮਹਾਰਾਜ ਨੇ ਸਾਰਿਆਂ ਨੂੰ ਕਿਹਾ, ਇੱਕੋ ਇੱਕ ਖਾਲਸਾ ਪੰਥ ਹੈ ਜਿਸ ਵਿੱਚ ਸਾਰੇ ਸ਼ਾਮਲ ਹੋ ਸਕਦੇ ਹਨ। ਮਹਾਰਾਜ ਨੇ ਉੱਚੀ ਦੇ ਕੇ ਕਿਹਾ, ਸ੍ਰੀ ਦਸ਼ਮੇਸ਼ ਕਿਹਾ ਸਿੱਖਾਂ ਨੂੰ ਸੁਣਾ ਕੇ ਉੱਚੀ, ਜ਼ੁਲਮ ਨੂੰ ਮਿਟਾਉਣ ਲਈ ਮੈਂ ਖਾਲਸਾ ਸਜਾਉਣਾ ਏ। ਆ ਮੈਂ ਸਭ ਡਰ ਖਤਮ ਕਰਨੇ ਹਕੂਮਤ ਦੇ, ਮੈਂ ਖਾਲਸਾ ਪੰਥ ਸਜਾਉਣਾ। ਸ੍ਰੀ ਦਸ਼ਮੇਸ਼ ਕਿਹਾ ਸਿੱਖਾਂ ਨੂੰ ਸੁਣਾ ਕੇ ਉੱਚੀ, ਜ਼ੁਲਮ ਨੂੰ ਮਿਟਾਉਣ ਲਈ ਮੈਂ ਖਾਲਸਾ ਸਜਾਉਣਾ ਏ। ਖੱਤਰੀ, ਬ੍ਰਾਹਮਣ, ਸੂਦ, ਵੈਸ, ਹਿੰਦੂ, ਮੁਸਲਮ ਸਭ ਨੂੰ ਸੱਦਾ, ਸਾਰਿਆਂ ਨੂੰ ਸੱਦਾ ਦੇ ਰਿਹਾ ਮੈਂ। ਖੱਤਰੀ, ਬ੍ਰਾਹਮਣ, ਸੂਦ, ਵੈਸ, ਹਿੰਦੂ, ਮੁਸਲਮ ਸਭ ਨੂੰ ਸੱਦਾ, ਆਜੋ ਜੀ ਨੇ ਪੰਥ ਖਾਲਸੇ ਦੇ ਵਿੱਚ ਆਉਣਾ। ਸਾਰਿਆਂ ਲਈ। ਅਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ, ਅਸੀਂ ਉਹ ਨਹੀਂ ਸੁਣਦੇ ਆਵਾਜ਼ ਗੁਰੂ ਦੀ। ਗੁਰੂ ਸਾਹਿਬ ਨੇ ਸਾਰਿਆਂ ਨੂੰ ਸੱਦਾ ਦਿੱਤਾ, ਸਾਰੇ ਆਓ। ਅਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ, ਗੁਰੂ ਦਾ ਸੱਦਾ ਤਾਂ ਅਸੀਂ ਨਹੀਂ ਸੁਣਦੇ, ਦੂਜੇ ਕੌਣ ਸੁਣਨਗੇ? ਖੱਤਰੀ, ਬ੍ਰਾਹਮਣ, ਸੂਦ, ਵੈਸ, ਹਿੰਦੂ, ਮੁਸਲਮ ਸਭ ਨੂੰ ਸੱਦਾ, ਆਜੋ ਜੀ ਨੇ ਪੰਥ ਖਾਲਸੇ ਦੇ ਵਿੱਚ ਆਉਣਾ ਏ। ਅੰਮ੍ਰਿਤ ਛਕਾ ਕੇ ਖੰਡੇ ਬਾਟੇ ਵਾਲਾ ਸਾਰਿਆਂ ਨੂੰ ਊਚ ਨੀਚ ਵਾਲਾ ਭੇਦ ਜੱਗ ਚੋਂ ਮਿਟਾਉਣਾ। ਮੈਂ ਊਚ ਨੀਚ ਵਾਲਾ ਇਹ ਨਫ਼ਰਤ ਦਾ ਬੀਜ ਸਾਰਾ ਖਤਮ ਕਰਨਾ।
ਇਹ ਸਭ ਦਾ ਸਾਂਝਾ ਪੰਥ ਹੋਵੇਗਾ। ਸਾਰੇ ਆਓ। ਅਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲਾ ਦਿਹਾੜਾ ਨਿਯਤ ਕੀਤਾ ਗਿਆ। ਬਹੁਤ ਵੱਡਾ ਸਮਾਗਮ ਹੋ ਰਿਹਾ ਅਨੰਦਪੁਰ ਸਾਹਿਬ। ਇਕੱਠੇ ਹੋ। ਮਹਾਰਾਜ ਨੇ ਲਿਖ ਲਿਖ ਕੇ ਚਿੱਠੀਆਂ ਸਾਰੇ ਦੇਸ਼ ਵਿੱਚ ਭੇਜ ਦਿੱਤੀਆਂ, ਸੁਨੇਹੇ ਭੇਜ ਦਿੱਤੇ, ਆ ਜਾਓ, ਇਸ ਪੰਥ ਵਿੱਚ ਸ਼ਾਮਲ ਹੋ। ਜ਼ਾਲਮ ਹਕੂਮਤ ਦੀ ਜੜ ਪੁੱਟ ਦੇਣੀ ਹੈ, ਜ਼ੁਲਮ ਖਤਮ ਕਰਨਾ ਹੈ। ਮੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਜ਼ੁਲਮ ਜ਼ੁਲਮ ਦੀ ਜੜ ਪੁੱਟਣ ਵਾਸਤੇ ਭੇਜਿਆ। ਆ ਜਾਓ, ਮੇਰੀ ਪੰਥ ਵਿੱਚ ਸ਼ਾਮਲ ਹੋ। ਸਾਰਿਆਂ ਨੂੰ ਸੱਦਾ ਦਿੱਤਾ ਗੁਰੂ ਸਾਹਿਬ ਨੇ। ਬ੍ਰਾਹਮਣ ਬਣਾਉਣਾ, ਗੁਰੂ ਗ੍ਰੰਥ ਜੀ ਦੇ ਲੜ ਲਾ ਕੇ ਇੱਕੋ ਹੀ ਅਕਾਲ ਪੁਰਖ ਚਿੱਤ 'ਚ ਵਸਾਉਣਾ ਹੈ। ਆ ਜਿਹੜੀਆਂ ਵੰਡੀਆਂ ਪਾਈਆਂ ਹੋਈਆਂ ਕਿ ਆਹ ਬ੍ਰਾਹਮਣ ਹੈ, ਆ ਖੱਤਰੀ ਹੈ, ਆ ਸ਼ੂਦਰ ਹੈ, ਆ ਵੈਸ ਹੈ, ਇਹ ਮੈਂ ਸਾਰੀਆਂ ਵੰਡੀਆਂ ਖਤਮ ਕਰਨੀਆਂ। ਮੈਂ ਆਪਣੇ ਖਾਲਸੇ ਨੂੰ, ਖਾਲਸੇ ਦੇ ਅੰਦਰ ਬ੍ਰਾਹਮਣ ਦਾ ਗੁਣ ਵੀ ਟਿਕਾਉਣਾ। ਬ੍ਰਾਹਮਣ ਕੌਣ ਹੈ? ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਜਿਹੜਾ ਬ੍ਰਹਮ ਦੀ ਵਿਚਾਰ ਕਰਦਾ, ਜਿਹੜਾ ਇੱਕ ਰੱਬ ਬਾਰੇ ਜਾਣਦਾ, ਜਿਸ ਨੂੰ ਰੱਬ ਦਾ ਗਿਆਨ ਹੈ, ਜਿਸ ਨੂੰ ਪ੍ਰਭੂ ਦਾ ਗਿਆਨ ਹੈ, ਉਹ ਬ੍ਰਾਹਮਣ ਹੈ। ਉਸ ਨੂੰ ਬ੍ਰਾਹਮਣ ਕਿਹਾ। ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜ ਕੇ ਆਪਣੇ ਖਾਲਸੇ ਨੂੰ ਅਸਲ ਬ੍ਰਾਹਮਣ ਬਣਾਉਣਾ, ਜਿਹੜਾ ਰੱਬ ਨੂੰ ਪਛਾਣ ਸਕੇ, ਸਾਰਿਆਂ ਦੇ ਵਿੱਚ ਰੱਬ ਨੂੰ ਪਛਾਣ ਸਕੇ। ਐਸਾ ਬ੍ਰਾਹਮਣ ਬਣਾਉਣਾ ਮੈਂ ਆਪਣੇ ਖਾਲਸੇ ਨੂੰ ਜਿਹੜਾ ਸ਼ੂਦਰਾਂ ਨਾਲ ਨਫ਼ਰਤ ਨਹੀਂ ਕਰੇਗਾ, ਸ਼ੂਦਰਾਂ ਨੂੰ ਪੈਰਾਂ ਹੇਠ ਨਹੀਂ ਦਲੇਗਾ, ਸਾਰੇ ਨਾਲ ਪਿਆਰ ਕਰਨ ਵਾਲਾ ਬ੍ਰਾਹਮਣ ਬਣਾਉਣਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੋੜ ਕੇ। ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਚਾਰ ਹੈ ਬ੍ਰਹਮ ਦੀ, ਕਿਸੇ ਗ੍ਰੰਥ ਵਿੱਚ ਨਹੀਂ ਹੈ। ਮੈਂ ਐਸਾ ਬ੍ਰਾਹਮਣ ਬਣਾਉਣਾ ਆਪਣੇ ਖਾਲਸੇ ਨੂੰ। ਬ੍ਰਾਹਮਣ ਬਣਾਉਣਾ, ਗੁਰੂ ਗ੍ਰੰਥ ਜੀ ਦੇ ਲੜ ਲਾ ਕੇ ਇੱਕੋ ਹੀ ਅਕਾਲ ਪੁਰਖ ਚਿੱਤ 'ਚ ਵਸਾਉਣਾ ਹੈ। ਮੈਂ ਆਪਣੇ ਖਾਲਸੇ ਦੇ ਅੰਦਰ ਇੱਕੋ ਇੱਕ ਰੱਬ ਅਕਾਲ ਪੁਰਖ ਵਾਹਿਗੁਰੂ ਵਸਾਉਣਾ। ਉਹ ਰੱਬ, ਲੋਕਾਂ ਨੇ ਤਾਂ ਰੱਬ ਵਿੱਚ ਵੀ ਵੰਡੀਆਂ ਪਾਈਆਂ ਹੋਈਆਂ, ਉਹ ਇੱਕ ਰੱਬ ਜਿਸ ਨੂੰ ਕੋਈ ਰਾਮ ਕਹਿੰਦਾ, ਜਿਸ ਨੂੰ ਕੋਈ ਅੱਲਾ ਕਹਿੰਦਾ, ਜਿਸ ਨੂੰ ਕੋਈ ਹਰੀ ਕਹਿੰਦਾ, ਜਿਸ ਨੂੰ ਕੋਈ ਗੋਬਿੰਦ ਕਹਿੰਦਾ, ਜਿਸ ਨੂੰ ਕੋਈ ਠਾਕਰ ਕਹਿੰਦਾ, ਜਿਸ ਨੂੰ ਕੋਈ ਗੁਸਈਆ ਕਹਿੰਦਾ, ਉਹਦੇ ਬੇਅੰਤ ਨਾਮ ਹਨ, ਉਹ ਇੱਕ ਹੈ। ਉਹ ਇੱਕ ਅਕਾਲ ਪੁਰਖ ਵਾਹਿਗੁਰੂ ਮੈਂ ਆਪਣੇ ਖਾਲਸੇ ਦੇ ਹਿਰਦੇ ਵਿੱਚ ਵਸਾਉਣਾ, ਖਾਲਸਾ ਪੰਥ ਸਾਜ ਕੇ। ਆਜੋ, ਮੇਰੇ ਪੰਥ ਵਿੱਚ ਸ਼ਾਮਲ ਹੋਵੋ।
ਇੱਕੋ ਹੀ ਅਕਾਲ ਪੁਰਖ ਚਿੱਤ 'ਚ ਵਸਾਉਣਾ ਏ। ਫਿਰ ਇਹ ਨਹੀਂ ਕਿ ਬ੍ਰਾਹਮਣ ਬਣ ਗਿਆ, ਖਾਲਸਾ ਬਣ ਗਿਆ। ਕਹਿੰਦੇ ਬ੍ਰਾਹਮਣ ਵੀ ਬਣ ਗਿਆ ਜੇ ਤਾਂ ਵੀ ਪੂਰਾ ਖਾਲਸਾ ਨਹੀਂ। ਦੇਖੋ ਖਾਲਸੇ ਦੀ ਪਦਵੀ ਕਿਤਨੀ ਉੱਚੀ ਹੈ, ਸਾਰੀਆਂ ਪਦਵੀਆਂ ਹੇਠਾਂ ਹਨ ਖਾਲਸੇ ਦੀ ਪਦਵੀ ਤੋਂ। ਕਹਿੰਦੇ ਜੇ ਬ੍ਰਾਹਮਣ ਵੀ ਬਣ ਗਿਆ ਬੜੀ ਗੱਲ ਨਹੀਂ, ਜੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਰੱਬ ਬਾਰੇ ਗਿਆਨ ਵੀ ਪ੍ਰਾਪਤ ਕਰ ਲਿਆ ਤਾਂ ਵੀ ਤੂੰ ਬ੍ਰਾਹਮਣ ਨਹੀਂ ਹੈ, ਤਾਂ ਵੀ ਤੂੰ ਖਾਲਸਾ ਨਹੀਂ ਹੈ। ਗਿਆਨ ਪ੍ਰਾਪਤ ਕਰਕੇ ਆਪਣੀ ਪੂਜਾ ਕਰਾਉਣ ਲੱਗ ਜਾਏਗਾ। ਮੈਂ ਤੈਨੂੰ ਖੱਤਰੀ ਵੀ ਬਣਾਉਣਾ। ਦੇਖੋ ਕਹਿੰਦੇ ਬ੍ਰਾਹਮਣ ਵੀ ਬਣ ਗਿਆ ਜੇ ਤਾਂ ਵੀ ਪੂਰਾ ਖਾਲਸਾ ਨਹੀਂ, ਖੱਤਰੀਆਂ ਦਾ ਗੁਣ ਵੀ ਮੈਂ ਤੇਰੇ ਵਿੱਚ ਪਾਉਣਾ। ਕਿਉਂਕਿ ਵੰਡੀਆਂ ਪਾਈਆਂ ਹੋਈਆਂ ਨਾ ਕਿ ਜਿਹੜਾ ਖੱਤਰੀ ਹੈ, ਖੱਤਰੀ ਰੱਬ ਦੀਆਂ ਬਾਹਾਂ, ਖੱਤਰੀ ਨੂੰ ਹੱਕ ਦਿੱਤਾ ਗਿਆ, ਕੇਵਲ ਖੱਤਰੀ ਨੂੰ ਇੱਕੋ ਹੱਕ ਦਿੱਤਾ ਗਿਆ ਕਿ ਇਹ ਹਥਿਆਰ ਪਹਿਨ ਸਕਦਾ, ਯੁੱਧ ਲੜ ਸਕਦਾ, ਜੰਗ ਕਰ ਸਕਦਾ, ਧਰਮ ਦੀ ਰਾਖੀ ਕਰਨ ਦਾ ਇਹਨੂੰ ਹੱਕ ਦਿੱਤਾ ਗਿਆ। ਗਿਆਨ ਨਹੀਂ ਪ੍ਰਾਪਤ ਕਰ ਸਕਦਾ। ਗੁਰੂ ਮਹਾਰਾਜ ਕਹਿਣ ਲੱਗੇ ਮੈਂ ਆਪਣੇ ਖਾਲਸੇ ਨੂੰ ਬ੍ਰਾਹਮਣ ਵੀ ਬਣਾਵਾਂਗਾ, ਮੈਂ ਆਪਣੇ ਖਾਲਸੇ ਨੂੰ ਖੱਤਰੀ ਵੀ ਬਣਾਵਾਂਗਾ, ਮੈਂ ਆਪਣੇ ਖਾਲਸੇ ਦੇ ਹੱਥ ਵਿੱਚ ਹਥਿਆਰ ਵੀ ਦੇਵਾਂਗਾ, ਜਿਹੜਾ ਧਰਮ ਦੇ ਲਈ ਲੜ ਸਕੇ, ਜ਼ੁਲਮ ਦੀ ਜੜ ਪੁੱਟ ਸਕੇ। ਮੇਰਾ ਖਾਲਸਾ ਹਥਿਆਰਾਂ ਨਾਲ ਪਿਆਰ ਕਰੇਗਾ, ਆਪਣੇ ਹਥਿਆਰਾਂ ਨੂੰ ਹਥਿਆਰਾਂ ਨੂੰ ਪੀਰ ਕਰਕੇ ਸਤਿਕਾਰ ਕਰੇਗਾ, ਪੀਰਾਂ ਵਾਂਗੂ। ਸਤਿਗੁਰੂ ਜੀ ਨੇ ਕਿਹਾ, ਕਹਿੰਦੇ ਖੱਤਰੀਆਂ ਦਾ ਗੁਣ ਵੀ ਮੈਂ ਤੇਰੇ ਵਿੱਚ ਪਾਉਣਾ ਏ ਸਿੱਖਾ, ਧਰਮ ਨੂੰ ਬਚਾਉਣ ਲਈ, ਜ਼ੁਲਮ ਨੂੰ ਮਿਟਾਉਣ ਲਈ ਤੇਰੇ ਹੱਥ ਵਿੱਚ ਹੁਣ ਮੈਂ ਸ਼ਾਸਤਰ ਵੀ ਫੜਾਉਣਾ ਹੈ। ਤੇਰੇ ਹੱਥ ਵਿੱਚ ਹੁਣ ਮੈਂ ਸ਼ਾਸਤਰ ਵੀ ਫੜਾਉਣਾ, ਫਿਰ ਤੂੰ ਲੁਕੇਗਾ ਨਹੀਂ, ਮੈਂ ਤੈਨੂੰ ਲੁਕਣ ਨਹੀਂ ਦੇਣਾ ਹੈ, ਲੁਕਣ ਨਹੀਂ ਮੈਂ ਦੇਣਾ, ਤੇਰੇ ਹੱਥ ਵਿੱਚ ਮੈਂ ਸ਼ਾਸਤਰ ਵੀ ਫੜਾਉਣਾ। ਧਰਮ ਦੇ ਲਈ ਤੂੰ ਲੜ ਸਕੇ, ਜ਼ਾਲਮ ਦੀ ਭੱਖਿਆ ਲਈ, ਭੱਖਿਆ ਕਰਨ ਲਈ, ਜ਼ੁਲਮ ਨੂੰ ਮਿਟਾਉਣ ਲਈ ਮੈਂ ਤੇਰੇ ਹੱਥ ਵਿੱਚ ਸ਼ਾਸਤਰ ਵੀ ਫੜਾਉਣਾ।
ਤੇਰੇ ਹੱਥ ਵਿੱਚ ਹੁਣ ਮੈਂ ਸ਼ਾਸਤਰ ਵੀ ਫੜਾਉਣਾ ਏ, ਖੱਤਰੀ ਵੀ ਬਣਿਆ ਭਾਵੇਂ ਬ੍ਰਾਹਮਣ ਵੀ ਬਣ ਗਿਆ ਜੇ, ਤਾਂ ਵੀ ਤੂੰ ਨਹੀਂ ਮੇਰਾ ਸਿੱਖਾ ਖਾਲਸਾ ਕਹਾਉਣਾ ਏ। ਜੇ ਤੂੰ ਬ੍ਰਾਹਮਣ ਵੀ ਬਣ ਗਿਆ, ਗਿਆਨ ਵੀ ਪ੍ਰਾਪਤ ਕਰ ਲਿਆ, ਤੇਰੇ ਹੱਥ ਵਿੱਚ ਸ਼ਾਸਤਰ ਵੀ ਆ ਗਿਆ, ਫਿਰ ਵੀ ਮੇਰਾ ਖਾਲਸਾ ਨਾ ਕਹਾਈ, ਤੂੰ ਮੇਰਾ ਖਾਲਸਾ ਨਹੀਂ ਬਣਿਆ, ਫਿਰ ਵੀ ਮੇਰਾ ਖਾਲਸਾ ਨਹੀਂ ਬਣਿਆ ਤੂੰ। ਭਾਵੇਂ ਗੱਤਕਾ ਵੀ ਖੇਲਣਾ ਆ ਗਿਆ ਤੈਨੂੰ, ਕਿਰਪਾਨ ਵੀ ਪਾਈ ਹੋਈ ਹੈ, ਫਿਰ ਵੀ ਮੇਰਾ ਖਾਲਸਾ ਨਹੀਂ ਤੂੰ ਹੈ। ਹੁਣ ਮੈਂ ਤੇਰੇ ਅੰਦਰ ਵੈਸਾਂ ਵਾਲਾ ਗੁਣ ਵੀ ਪਾਉਣਾ। ਵੈਸ ਕੌਣ? ਵੈਸ ਨੂੰ ਹੱਕ ਦਿੱਤਾ ਗਿਆ ਕਿ ਜਿਹੜਾ ਵੈਸ ਆ ਇਹ ਵਪਾਰ ਕਰ ਸਕਦਾ, ਪਸ਼ੂ ਪਾਲ ਸਕਦਾ, ਖੇਤੀਬਾੜੀ ਕਰ ਸਕਦਾ, ਗਿਆਨ ਨਹੀਂ ਪ੍ਰਾਪਤ ਕਰ ਸਕਦਾ, ਹਥਿਆਰ ਨਹੀਂ ਰੱਖ ਸਕਦਾ। ਕਹਿੰਦਾ ਮੇਰਾ ਖਾਲਸਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗਿਆਨ ਗਿਆਨ ਵੀ ਪੂਰਾ ਗਿਆਨੀ ਹੋਏਗਾ, ਦੁਨੀਆ ਦਾ ਕੋਈ ਵੀ ਗਿਆਨੀ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਮੇਰੇ ਖਾਲਸੇ ਨੂੰ ਜਿਹੜਾ ਗਿਆਨ ਹੋਏਗਾ ਸਭ ਤੋਂ ਉੱਚਾ ਗਿਆਨ ਹੋਏਗਾ। ਮੇਰਾ ਖਾਲਸਾ ਸ਼ਸਤਰਧਾਰੀ ਹੋਏਗਾ, ਮੇਰਾ ਖਾਲਸਾ ਵੈਸ ਵੀ ਹੋਏਗਾ, ਦੂਜਿਆਂ ਦਾ ਹੱਕ ਨਹੀਂ ਮਾਰੇਗਾ, ਦਸਾਂ ਨਹੁੰ ਦੀ ਕਿਰਤ ਕਰੇਗਾ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹ ਸਾਰੇ ਕਿੱਤਿਆਂ ਦਾ ਸਤਿਕਾਰ ਕਰੇਗਾ। ਖਾਲਸਾ ਕਿੱਤਾ ਕਰਦਾ, ਨੌਕਰੀ ਵੀ ਕਰਦਾ, ਖੇਤੀਬਾੜੀ ਵੀ ਕਰਦਾ, ਦੁਕਾਨਦਾਰੀ ਵੀ ਕਰਦਾ, ਵਪਾਰ ਵੀ ਕਰਦਾ। ਮੈਂ ਤੇ ਤੀਜਾ ਗੁਣ ਵੈਸਾਂ ਵਾਲਾ ਵੀ ਮੈਂ ਤੇਰੇ ਵਿੱਚ ਟਿਕਾਉਣਾ ਸਿੱਖਾ। ਖੱਤਰੀ ਵੀ ਬਣਿਆ ਭਾਵੇਂ ਬ੍ਰਾਹਮਣ ਵੀ ਬਣ ਗਿਆ ਜੇ, ਤਾਂ ਵੀ ਤੂੰ ਨਹੀਂ ਮੇਰਾ ਸਿੱਖਾ ਖਾਲਸਾ ਕਹਾਉਣਾ ਏ। ਇਹ ਤਿੰਨੇ ਗੁਣ ਵੀ ਜੇ ਤੇਰੇ ਕੋਲ ਆ ਗਏ, ਮੇਰਾ ਖਾਲਸਾ ਨਾ ਕਹਾਈ, ਅਜੇ ਤੂੰ ਖਾਲਸਾ ਨਹੀਂ ਬਣਿਆ। ਸਦਾ ਹੱਕ ਸੱਚ ਦੀ ਕਮਾਈ ਤੇ ਗੁਜ਼ਾਰਾ ਕਰਨਾ, ਵੈਸਾਂ ਵਾਲਾ ਗੁਣ ਵੀ ਮੈਂ ਤੇਰੇ ਚ ਟਿਕਾਉਣਾ। ਹੱਕ ਦੀ ਕਮਾਈ ਕਰਨੀ, ਦਸਾਂ ਨੌ ਦੀ ਕਿਰਤ ਕਰਨੀ, ਵੰਡ ਕੇ ਛਕਣਾ, ਕਿਸੇ ਦਾ ਹੱਕ ਨਹੀਂ ਮਾਰਨਾ, ਰਿਸ਼ਵਤਾਂ ਨਹੀਂ ਲੈਣੀਆਂ, ਇਹ ਗੁਣ ਵੀ ਮੈਂ ਤੇਰੇ ਵਿੱਚ ਪਾਉਣਾ। ਤਿੰਨੇ ਗੁਣ ਭਾਵੇਂ ਪੂਰੇ ਤੇਰੇ ਵਿੱਚ ਹੋਣ ਸਿੱਖਾ, ਅਜੇ ਵੀ ਤੂੰ ਰੁਤਬਾ ਨਹੀਂ ਖਾਲਸੇ ਦਾ ਪਾਉਣਾ ਹੈ। ਜੇ ਤੂੰ ਬ੍ਰਾਹਮਣ ਵੀ ਬਣ ਗਿਆ, ਖੱਤਰੀ ਵੀ ਬਣ ਗਿਆ, ਵੈਸ ਵੀ ਬਣ ਗਿਆ, ਫੇਰ ਵੀ ਤੂੰ ਮੇਰਾ ਖਾਲਸਾ ਨਹੀਂ ਹੈ। ਦੇਖੋ ਕਿਤਨੀ ਵੱਡੀ, ਕਿਤਨੀ ਉੱਚੀ ਪਦਵੀ ਹੈ ਖਾਲਸੇ ਦੀ। ਅਸੀਂ ਤਾਂ ਕਿਰਪਾਨ ਪਾ ਕੇ ਕਹਿੰਦੇ ਨੇ ਖਾਲਸਾ।
ਅੰਮ੍ਰਿਤ ਛਕ ਲਿਆ ਇੱਕ ਵਾਰੀ, ਬਸ ਖਾਲਸੇ ਬਣ ਗਏ। ਕਿਤਨਾ ਵੱਡਾ ਰੁਤਬਾ ਹੈ ਖਾਲਸੇ ਦਾ। ਕਹਿੰਦੇ ਜੇ ਤੇਰੇ ਵਿੱਚ ਇਹ ਤਿੰਨ ਗੁਣ ਵੀ ਹੋਏ ਤਾਂ ਵੀ ਤੂੰ ਖਾਲਸਾ ਨਹੀਂ ਹੈ। ਹੁਣ ਕਹਿੰਦੇ ਹਨ, ਜਿੰਨਾ ਚਿਰ ਤੇਰੇ ਵਿੱਚ ਸ਼ੂਦਰਾਂ ਦਾ ਗੁਣ ਹੈ ਨਹੀਂ, ਕਿਵੇਂ ਹੋਵੇ ਤੇਰਾ ਪੰਥ ਖਾਲਸੇ 'ਚ ਆਉਣਾ ਹੈ? ਮੈਂ ਤੈਨੂੰ ਸ਼ੂਦਰ ਵੀ ਬਣਾਉਣਾ, ਸ਼ੂਦਰਾਂ ਵਾਲਾ ਗੁਣ ਵੀ ਤੇਰੇ 'ਚ ਟਿਕਾਉਣਾ। ਕੀ? ਨਿਮਰਤਾਈ, ਸ਼ੂਦਰਾਂ ਵਾਲੀ ਨਿਮਰਤਾਈ, ਹੱਥ ਬੰਨ੍ਹਣਾ, ਸਾਰਿਆਂ ਦਾ ਸਤਿਕਾਰ ਕਰਨਾ, ਸਾਰਿਆਂ ਦੇ ਵਿੱਚ ਇੱਕ ਨੂੰ ਦੇਖਣਾ, ਗਿਆਨ ਪ੍ਰਾਪਤ ਕਰਕੇ ਵੀ ਕਹਿਣਾ ਮੈਨੂੰ ਕੁਝ ਨਹੀਂ ਪਤਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰੱਖੀ ਮੇਰੀ। ਜੰਗਾਂ ਜਿੱਤ ਕੇ ਵੀ ਕਹਿਣਾ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਮੈਂ ਕੁਝ ਵੀ ਕਰਨ ਜੋਗਾ ਨਹੀਂ, ਖਾਲਸੇ ਦੀ ਜਿੱਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਦਾਂ ਜੰਗਾਂ ਲੜੀਆਂ। ਸ਼ੂਦਰਾਂ ਵਾਲਾ ਗੁਣ ਕੈਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ? ਮੇਰੀ ਜਿੱਤ ਨਹੀਂ, ਖਾਲਸੇ ਦੀ ਜਿੱਤ ਹੈ, ਅਕਾਲ ਪੁਰਖ ਵਾਹਿਗੁਰੂ ਦੀ ਜਿੱਤ ਹੈ। ਇਹ ਗੁਣ ਕਦੇ ਨਹੀਂ ਕਿਹਾ ਮੈਂ ਜਿੱਤਿਆ। ਇਹ ਗੁਣ ਵੀ ਮੈਂ ਤੇਰੇ ਵਿੱਚ ਟਿਕਾਉਣਾ। ਦਸਾਂ ਨਹੁੰਆਂ ਦੀ ਕਿਰਤ ਕਰਦਾ ਹੋਇਆ, ਦਾਨ ਕਰਦਾ ਹੋਇਆ, ਲੋੜਵੰਦਾਂ ਦੀ ਸੇਵਾ ਕਰਦਾ ਹੋਇਆ ਆਪਣੇ ਆਪ ਨੂੰ ਜਿਤਾਏਗਾ ਨਹੀਂ ਤੂੰ। ਇਹ ਵੀ ਗੁਣ ਮੈਂ ਤੇਰੇ ਵਿੱਚ ਪਾਉਣਾ। ਕਹਿੰਦੇ ਜਿੰਨਾ ਚਿਰ ਤੇਰੇ ਵਿੱਚ ਸ਼ੂਦਰਾਂ ਦਾ ਗੁਣ ਹੈ ਨਹੀਂ, ਕਿਵੇਂ ਹੋਵੇ ਤੇਰਾ ਪੰਥ ਖਾਲਸੇ 'ਚ ਆਉਣਾ ਹੈ? ਖਾਲਸੇ ਪੰਥ ਵਿੱਚ ਤੇਰੀ ਸਮਾਈ ਨਹੀਂ ਹੋ ਸਕਦੀ ਜਿੰਨਾ ਚਿਰ ਇਹ ਗੁਣ ਨਹੀਂ ਤੇਰੇ 'ਚ। ਹੁਣ ਅੱਗੇ ਦੇਖੋ, ਸਾਰਿਆਂ ਦੇ ਵਿੱਚ ਕੇਵਲ ਇੱਕ ਨੂੰ ਪਛਾਣਨ ਵਾਲਾ, ਸਾਰਿਆਂ ਦੀ ਸੇਵਾ ਵਿੱਚ ਖਾਲਸੇ ਨੂੰ ਲਾਉਣਾ। ਮੈਂ ਐਸਾ ਖਾਲਸਾ ਸਜਾਉਣਾ ਜਿਹੜਾ ਸਾਰਿਆਂ ਦੇ ਵਿੱਚ ਇੱਕ ਨੂੰ ਪਛਾਣੇ, ਇੱਕ ਨੂੰ ਪਛਾਣੇ, ਕਿਸੇ ਨਾਲ ਨਫ਼ਰਤ ਨਾ ਕਰੇ। ਬਹੁਤ ਸਾਰੇ ਗੁਰਦੁਆਰਿਆਂ ਵਿੱਚ ਵੀ ਮੈਂ ਦੇਖਿਆ, ਸਾਧਾਂ ਦੇ ਡੇਰਿਆਂ 'ਚ ਲਿਖਿਆ ਹੋਇਆ ਕਿ ਇੱਥੇ ਸ਼ੂਦਰ ਭਾਂਡੇ ਨਾ ਮਾਂਜੇ, ਲੰਗਰ ਨਾ ਤਿਆਰ ਕਰੇ, ਨਫ਼ਰਤ ਕੀਤੀ ਜਾਂਦੀ ਹੈ। ਬਹੁਤ ਸਾਰੀ ਜਗ੍ਹਾ ਐਸੇ ਪਖੰਡੀ ਸਾਧ ਬੈਠੇ ਹੈ ਜੇ ਵੀ, ਬਾਣਾ ਉਹਨਾਂ ਦਾ ਵੀ ਖਾਲਸੇ ਵਾਲਾ। ਮੇਰਾ ਖਾਲਸਾ ਸਾਰਿਆਂ ਦੇ ਵਿੱਚ ਇੱਕ ਨੂੰ ਪਛਾਣੇਗਾ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਭਾਵੇਂ ਖੱਤਰੀ, ਬ੍ਰਾਹਮਣ, ਸੂਦ, ਵੈਸ ਕੋਈ ਵੀ ਹੋਵੇ, ਕਿਸੇ ਨਾਲ ਵੀ ਨਫ਼ਰਤ ਨਹੀਂ ਕਰੇਗਾ, ਸਾਰਿਆਂ ਨਾਲ ਪਿਆਰ ਵਾਲਾ ਸਲੂਕ ਕਰੇਗਾ। ਮੈਂ ਐਸਾ ਖਾਲਸਾ ਸਜਾਉਣਾ।
ਸਾਰਿਆਂ ਦੇ ਵਿੱਚ ਕੇਵਲ ਇੱਕ ਨੂੰ ਪਛਾਣਨ ਵਾਲਾ, ਸਾਰਿਆਂ ਦੀ ਸੇਵਾ ਵਿੱਚ ਖਾਲਸੇ ਨੂੰ ਲਾਉਣਾ। ਖਾਲਸਾ ਪੁੱਛਦਾ ਕਿੱਥੇ ਕਿੱਥੇ ਮੁਸੀਬਤਾਂ, ਕਰੋਨੇ ਵਿੱਚ ਖਾਲਸੇ ਨੇ ਕਿਤਨੀ ਸੇਵਾ ਕੀਤੀ ਹੈ, ਲੰਗਰ ਚਲਾ ਦਿੱਤੇ, ਲੋੜਵੰਦਾਂ ਦੀ ਸੇਵਾ ਕਰਨ ਦੇ ਲਈ ਹਰ ਵਕਤ ਤਿਆਰ ਖਾਲਸਾ। ਕਿਸੇ ਨੂੰ ਨਹੀਂ ਪੁੱਛਦਾ ਕੌਣ ਸਿੱਖ ਹੈ, ਕੌਣ ਹਿੰਦੂ ਹੈ, ਕੌਣ ਮੁਸਲਮਾਨ ਹੈ। ਜਿਹੜਾ ਵੀ ਕੋਈ ਮੁਸੀਬਤ ਮੁਸੀਬਤ ਵਿੱਚ ਹੁੰਦਾ, ਉਹਦੇ ਹੱਕ ਵਿੱਚ ਖੜ੍ਹ ਜਾਂਦਾ, ਉਹਦੀ ਸੇਵਾ ਵਿੱਚ ਲੱਗ ਜਾਂਦਾ। ਐਸਾ ਖਾਲਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਜਾਇਆ। ਅੱਜ ਦੇ ਦਿਨ ਉਹ ਦਿਹਾੜਾ ਮਨਾ ਰਹੇ ਆਪਾਂ। ਕਹਿੰਦੇ ਸਾਰੇ ਭੇਖ ਤੇਰੇ ਵਿੱਚ ਇਕੱਠੇ ਕਰ ਦੇਣੇ ਸਿੱਖਾ, ਬੰਦ ਕਰ ਕੇਸ ਦਾੜਾ ਸਦਾ ਲਈ ਕਟਾਉਣਾ ਹੈ। ਮੈਂ ਹੁਣ ਸਾਰੇ ਭੇਖ ਵੀ ਤੇਰੇ ਵਿੱਚ ਇਕੱਠੇ ਕਰਨੇ। ਦੇਖੋ ਕਿਤਨੇ ਭੇਖ ਹਨ। ਹਿੰਦੂਆਂ ਦਾ ਵੱਖਰਾ ਭੇਖ, ਮੁਸਲਮਾਨਾਂ ਦਾ ਵੱਖਰਾ ਭੇਖ, ਜੋਗੀਆਂ ਦਾ ਵੱਖਰਾ ਭੇਖ, ਜੈਨੀਆਂ ਦਾ ਵੱਖਰਾ ਭੇਖ, ਕਿਤਨੇ ਭੇਖ ਹਨ। ਇਹ ਸਾਰੇ ਭੇਖ ਮੈਂ ਤੇਰੇ ਵਿੱਚ ਟਿਕਾਉਣੇ ਆ। ਖਾਲਸੇ ਦੇ ਅੰਦਰ ਸਾਰੇ ਭੇਖ ਹਨ। ਦੇਖੋ, ਹਿੰਦੂਆਂ ਦੇ ਭੇਖ ਵਿੱਚੋਂ ਮੁਸਲਮਾਨ ਦਾ ਭੇਖ ਨਹੀਂ ਨਿਕਲ ਸਕਦਾ, ਮੁਸਲਮਾਨਾਂ ਦੇ ਭੇਖ ਵਿੱਚੋਂ ਹਿੰਦੂ ਦਾ ਭੇਖ ਨਹੀਂ ਨਿਕਲ ਸਕਦਾ, ਹਿੰਦੂਆਂ ਦੇ ਭੇਖ ਵਿੱਚੋਂ, ਮੁਸਲਮਾਨਾਂ ਦੇ ਭੇਖ ਵਿੱਚੋਂ ਜੋਗੀ ਦਾ ਭੇਖ ਨਹੀਂ ਨਿਕਲ ਸਕਦਾ। ਨਿਕਲ ਸਕਦਾ ਕਿਤੇ? ਉਹਨੇ ਜਟਾਂ ਰੱਖਣੀ, ਜਟਾਂ ਕਿੱਥੇ ਰੱਖੇਗਾ? ਹਿੰਦੂਆਂ ਦੇ ਤਾਂ ਸਿਰ 'ਚ ਕੇਸੇ ਨਹੀਂ ਹੈ, ਮੁਸਲਮਾਨਾਂ ਦੇ ਨਹੀਂ। ਇੱਕੋ ਇੱਕ ਖਾਲਸੇ ਦਾ ਐਸਾ ਭੇਖ ਹੈ, ਸਿੱਖ ਦਾ ਭੇਖ ਹੈ, ਇਹਦੇ ਵਿੱਚ ਮੈਂ ਕੈਂਚੀ ਲੈ ਕੇ, ਉਸ ਤਰ੍ਹਾਂ ਲੈ ਕੇ ਮੈਂ ਜੇ ਜਿਹਾ ਮਰਜ਼ੀ ਬਣ ਜਾਵਾਂ, ਬਣ ਸਕਦਾ। ਉਸ ਤਰ੍ਹਾਂ ਹੀ ਘੁਮਾਉਣਾ, ਮੁਸਲਮਾਨਾਂ ਵਰਗਾ ਭੇਖ ਬਣਾ ਲੂੰਗਾ ਮੈਂ, ਹਿੰਦੂਆਂ ਵਾਲਾ ਵੀ ਬਣ ਸਕਦਾ। ਸਿਰ ਨਾ ਬਾਹਾਂ ਜੋ ਜਟਾਂ ਬਣ ਗਈਆਂ, ਜੋਗੀ ਬਣ ਗਿਆ। ਖਾਲਸੇ ਦੇ ਭੇਖ ਵਿੱਚ ਸਾਰੇ ਭੇਖ ਇਕੱਠੇ ਕੀਤੇ ਨੇ ਗੁਰੂ ਸਾਹਿਬ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਸਿੱਖਾ ਮੈਂ ਸਾਰੇ ਭੇਖ ਤੇਰੇ ਵਿੱਚ ਇਕੱਠੇ ਕਰ ਦਿੱਤੇ, ਤੈਂ ਦਾੜਾ ਨਹੀਂ ਬਣਾਉਣਾ, ਤੈਂ ਕੇਸ ਨਹੀਂ ਬਣਾਉਣੇ, ਸਾਰੇ ਭੇਖ ਤੇਰੇ ਵਿੱਚ। ਇਸ ਕਰਕੇ ਖਾਲਸਾ ਸਾਰੇ ਭੇਖਾਂ ਦਾ ਸਤਿਕਾਰ ਕਰਦਾ, ਕਿਉਂਕਿ ਸਾਰੇ ਭੇਖ ਲਈ ਬੈਠਾ ਹੈ। ਸਾਰੇ ਭੇਖ ਇਹਨੇ ਲੈ ਅੰਦਰ ਇਕੱਠੇ ਕੀਤੇ ਹੋਏ, ਇਹ ਕਿਸੇ ਭੇਖ ਨਾਲ ਨਫ਼ਰਤ ਨਹੀਂ ਕਰਦਾ।